ਪ੍ਰਿੰਸੀਪਲ ਸਤਿਬੀਰ ਸਿੰਘ ਜੀ ਦੀ ਲਿਖੀ ਹੋਈ ਕਿਤਾਬ ਇਤਿ ਜਿਨਿ ਕਰੀ ਵਿੱਚੋਂ ਆਓ ਗੁਰੂ ਤੇਗ ਬਹਾਦਰ ਜੀ ਦਾ ਜੀਵਨ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਗ ਬਹਾਦਰ। ਗੁਰੂ ਜੀ ਨੇ ਵਿਸਾਖੀ ਦਾ ਦੀਵਾਨ ਵੀ ਕੀਰਤਪੁਰ ਹੀ ਕੀਤਾ। ਇਹ ਦੱਸ ਰਿਹਾ ਸੀ ਕਿ ਪੈਂਦੇ ਖਾਨ ਸਾਜ਼ਿਸ਼ਾਂ ਕਰਨ ਵਿੱਚ ਜੁਟਿਆ ਹੋਇਆ ਹੈ। ਉਸ ਮੌਕਾ ਤਾੜ ਕਾਲੇ ਖਾਨ ਨੂੰ ਨਾਲ ਲੈ ਕੇ ਕਰਤਾਰਪੁਰ 'ਤੇ ਹਮਲਾ ਬੋਲ ਦਿੱਤਾ। ਗੁਰੂ ਜੀ ਵੀ ਫੌਜ ਲੈ ਕੇ ਮੈਦਾਨ ਵਿੱਚ ਉਤਰ ਆਏ। ਗੁਰੂ ਜੀ ਦੇ ਮਹਿਲ ਮਕਾਨਾਂ ਦੀਆਂ ਛੱਤਾਂ ਤੋਂ ਆਪਣੀ ਅੱਖੀਂ ਇਹ ਜੰਗ ਦੇਖ ਰਹੀਆਂ ਸਨ। ਗੁਰੂ ਤੇਗ ਬਹਾਦਰ ਜੀ ਦੀ ਆਯੂ ਭਾਵੇਂ ਕੇਵਲ 13 ਸਾਲ ਦੀ ਸੀ, ਪਰ ਉਹ ਵੀ ਮੈਦਾਨ ਜੰਗ ਵਿੱਚ ਨਿੱਤਰ ਪਏ। ਉਹਨਾਂ ਨੂੰ ਟਾਕਰਾ ਕਰਦਾ ਦੇਖ ਸਭ ਹੈਰਾਨ ਹੋ ਰਹੇ ਸਨ। ਮਾਤਾ ਨਾਨਕੀ ਨੇ ਜਦ ਡਿੱਠਾ ਕਿ ਜੰਗ ਕਰਦੇ ਚਿਰ ਹੋ ਗਿਆ ਹੈ, ਤਾਂ ਸੁਨੇਹਾ ਘੱਲਿਆ ਕਿ ਹੁਣ ਵਾਪਸ ਮੁੜ ਆਉਣ। ਤਾਂ ਉਸ ਸਮੇਂ ਮਾਤਾ ਜੀ ਨੂੰ ਕਹਿਲਾ ਭੇਜਿਆ ਕਿ ਜੰਗ ਨੂੰ ਵਿੱਚੋਂ ਛੱਡ ਦੇਣਾ ਅਧਰਮ ਹੈ। ਸੀਸ ਜਾਏ ਤਾਂ ਜਾਏ, ਪਰ ਪੈਰ ਪਿਛਾਂਹ ਨਹੀਂ ਪਾਉਣਾ। ਹਮ ਸ਼ਸਤਰ ਪਰਤ ਛਤਰੀ ਸੁਧੀਰ ਰਣ ਤਿਆਗ ਦੇਨ ਇਹ ਧਰਮ ਨਾਹੇ। ਗਨ ਰਿਪੁਨ ਹਨਹਿ ਹਮ ਜੰਗ ਮਾਹੇ, ਹਮ ਹਤਹਿ ਤਥਾ ਨਹਿ ਹਟਹਿ ਜੰਗ। ਪੈਂਦੇ ਖਾਨ ਨੇ ਗੁਰੂ ਹਰਗੋਬਿੰਦ ਜੀ ਨੂੰ ਸਿੱਧਾ ਦੁਵੱਲੀ ਲੜਾਈ ਲਈ ਵੰਗਾਰਿਆ ਕਿ ਤੀਰ ਕਮਾਨ ਛੱਡ ਟਾਕਰੇ 'ਤੇ ਆਓ, ਟਾਕਰੇ 'ਤੇ ਆਓ। ਪੈਂਦੇ ਖਾਨ ਨੇ ਤਬ ਕਹਿਓ ਗੁਰ ਤਜ ਕੇ ਧਖਨੀ, ਦੁੰਦ ਯੁੱਧ ਕਰ ਖੜਕ ਕਾ, ਜੇ ਹੈ ਕੁਝ ਅਣਖੀ। ਗੁਰੂ ਜੀ ਨੇ ਕਮਾਨ ਇੱਕ ਪਾਸੇ ਰੱਖ ਦਿੱਤੀ। ਪੈਂਦੇ ਖਾਨ ਨੇ ਵਾਰ ਕੀਤਾ। ਗੁਰੂ ਜੀ ਨੇ ਰਕਾਬ 'ਤੇ ਰੋਕਿਆ। ਦੂਜਾ ਵਾਰ ਢਾਲ ਅਤੇ ਤੀਜਾ ਵਾਰ ਉਸ ਹੋਰ ਜ਼ੋਰ ਨਾਲ ਕੀਤਾ, ਪਰ ਮਹਾਰਾਜ ਨੇ ਇਸ ਤਾਕਤ ਨਾਲ ਰੋਕਿਆ ਕਿ ਪੈਂਦੇ ਖਾਨ ਦੀ ਤਲਵਾਰ ਟੁੱਟ ਗਈ। ਉਹ ਭੱਜ ਕੇ ਗੁਰੂ ਜੀ ਦੇ ਘੋੜੇ ਹੇਠਾਂ ਹੋ ਗਿਆ। ਉਹ ਇਸ ਕਰਤੱਬ ਵਿੱਚ ਬਹੁਤ ਮਾਹਰ ਸੀ। ਉਹ ਘੋੜੇ ਸਮੇਤ ਸਵਾਰ ਨੂੰ ਚੱਕ ਕੇ ਜ਼ਮੀਨ 'ਤੇ ਪਟਕਾ ਮਾਰਨਾ ਜਾਣਦਾ ਸੀ। ਇਸੇ ਭਰਮ ਵਿੱਚ ਉਸ ਦਾਅ ਅਜ਼ਮਾਣਾ ਚਾਹਿਆ, ਪਰ ਕਾਮਯਾਬ ਨਾ ਹੋਇਆ। ਹਾਂ, ਇੰਨਾ ਜ਼ਰੂਰ ਕਰ ਗਿਆ ਕਿ ਘੋੜਾ ਅਹਿਲ ਹੋ ਗਿਆ। ਥੱਲੇ ਛੁਪਿਆ ਦੇਖ ਗੁਰੂ ਜੀ ਨੇ ਰਕਾਬ ਵਿੱਚ ਪੈਰ ਰੱਖ ਕੇ ਢਾਲ ਉਸ ਨੂੰ ਮਾਰੀ ਤੇ ਪੈਂਦੇ ਖਾਨ ਬੇਹੋਸ਼ ਹੋ ਗਿਆ ਅਤੇ ਅੰਤਮ ਸਵਾਸ ਗਿਣਨ ਲੱਗਾ। ਤਵਾਰੀਖ਼ ਖ਼ਾਲਸਾ ਵਿੱਚ ਲਿਖਿਆ ਹੈ। ਬਾਹੇ ਕਰ ਸਿਉ ਗੁਰੂ ਜੀ ਨੇ ਤਬ ਢਿੱਲਾ ਮਾਰਿਓ, ਪੈਂਦਾ ਮੂਰਛਤ ਹੋਇ ਗਿਰਿਓ, ਆ ਸਵਰਗ ਪਧਾਰਿਓ। ਗੁਰੂ ਜੀ ਘੋੜੇ ਤੋਂ ਹੇਠਾਂ ਉਤਰੇ ਅਤੇ ਉਸ ਢਾਲ ਦੁਆਰਾ ਜਿਸ ਨਾਲ ਮਾਰਿਆ ਸੀ, ਛਾਂ ਕੀਤੀ ਅਤੇ ਕਿਹਾ, ਪੈਂਦੇ, ਕਲਮਾ ਪੜ੍ਹ, ਆਖ਼ਰੀ ਸਮਾਂ ਆਇਆ ਹੈ। ਜਬ ਗਿਰਨ ਲਾਗ ਕਹਿ ਗੁਰ ਉਧਾਰ, ਤਵ ਤੁਰਕ ਜਨਮ ਕਲਮਾ ਉਚਾਰ। ਪੈਂਦੇ ਖਾਨ ਨੇ ਥਿੜਕਦੇ-ਥਿੜਕਦੇ ਕਿਹਾ, "ਤੇਰੀ ਮਿਹਰ ਹੀ ਮੇਰਾ ਕਲਮਾ ਹੈ" ਅਤੇ ਸ਼ਾਂਤ ਹੋ ਗਿਆ। ਕੁਤਬ ਖਾਨ ਨੱਸਣ ਲੱਗਾ ਤਾਂ ਕਾਲੇ ਖਾਨ ਨੇ ਵੰਗਾਰ ਕੇ ਡਟਣ ਲਈ ਕਿਹਾ। ਕਾਲੇ ਖਾਨ ਨੇ ਗੁਰੂ ਜੀ 'ਤੇ ਕਈ ਵਾਰ ਕੀਤੇ, ਪਰ ਸਭ ਅਸਫਲ। ਫਿਰ ਗੁਰੂ ਜੀ ਨੇ ਵਾਰ ਕੀਤਾ ਤੇ ਕਿਹਾ, "ਕਾਲੇ ਖਾਨ, ਇੰਜ ਨਹੀਂ, ਇਸ ਤਰ੍ਹਾਂ।" ਮੁਹਸਿਨ ਫ਼ਾਨੀ ਨੇ ਲਿਖਿਆ ਹੈ ਕਿ ਗੁਰੂ ਜੀ ਜੰਗ ਵਿੱਚ ਇਵੇਂ ਹੀ ਮੁਸਕਰਾਉਂਦੇ ਰਹਿੰਦੇ ਸਨ ਜਿਵੇਂ ਤਖ਼ਤ 'ਤੇ। ਉਹਨਾਂ ਦਾ ਤਲਵਾਰ ਚਲਾਉਣਾ ਵੀ ਇੱਕ ਸਬਕ ਸਿਖਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।